ਇੱਕ ਵੱਡਾ ਫੈਸਲਾ ਸੁਣਾਉਂਦੇ ਹੋਏ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਕਿ ਪੂਰੇ ਦੇਸ਼ ਭਰ ਵਿੱਚ ਬੁਲਡੋਜ਼ਰ ਐਕਸ਼ਨ ਦੇ ਆੜ ਤੇ ਹੋਣ ਵਾਲੀ ਅਧਿਕਾਰੀਆਂ ਦੀ ਮਨਮਰਜ਼ੀ ਤੇ ਰੋਕ ਲੱਗ ਜਾਣੀ ਚਾਹੀਦੀ ਹੈ ਤੇ ਰੋਕ ਲਗਾ ਵੀ ਦਿੱਤੀ ਗਈ ਹੈ। ਬੁਲਡੋਜ਼ਰ ਐਕਸ਼ਨ ਦਾ ਜਦੋਂ ਵੀ ਨਾਮ ਬਾਹਰ ਆਉਂਦਾ ਹੈ ਤਾਂ ਅਕਸਰ ਇਹ ਵੇਖਿਆ ਜਾਂਦਾ ਹੈ ਕਿ ਕਿਵੇਂ ਰਾਤੋਂ ਰਾਤ ਲੋਕਾਂ ਦੇ ਘਰ ਤੇ ਨੋਟਿਸ ਲੱਗ ਜਾਂਦੇ ਨੇ ਤੇ ਨੋਟਿਸ ਲਗਾ ਕੇ ਉਹਨਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ। ਤਾਂ ਸਿੱਧਾ ਸਿੱਧਾ ਇਹਦਾ ਅਸਰ ਜਿਹੜਾ ਹੈ ਮੁਸਲਮਾਨਾਂ ਤੇ ਵੀ ਪੈਂਦਾ, ਕਿਉਂਕਿ ਇੱਕ ਰਿਟ ਫਾਈਲ ਕੀਤੀ ਗਈ ਸੀਗੀ ਸੁਪਰੀਮ ਕੋਰਟ ਵਿੱਚ ਇੱਕ ਮੁਸਲਿਮ ਆਰਗੇਨਾਈਜੇਸ਼ਨ ਵੱਲੋਂ ਕਿ ਕਿਹਾ ਗਿਆ ਕਿ ਭਾਰਤ ਦੇ ਤਿੰਨ ਵੱਡੇ ਸੂਬੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਇਹਨਾਂ ਸੂਬਿਆਂ ਵਿੱਚ ਤੇ ਰਾਜਸਥਾਨ, ਇਹਨਾਂ ਸੂਬਿਆਂ ਵਿੱਚ ਅਕਸਰ ਇਹ ਵੇਖਿਆ ਗਿਆ ਕਿ ਵੱਡੇ ਵੱਡੇ ਲੈਵਲ ਤੇ ਜਿਹੜਾ ਮੁਸਲਮਾਨਾਂ ਦੇ ਖਿਲਾਫ ਵਿਤਕਰਾ ਕੀਤਾ ਜਾਂਦਾ, ਉਹ ਵੀ ਇਸ ਤਰੀਕੇ ਦੇ ਨਾਲ ਜੇਕਰ ਕਿਸੇ ਮੁਸਲਮਾਨ ਤੇ ਕੋਈ ਕੋਈ ਆਰੋਪ ਲੱਗਿਆ, ਹਾਲੇ ਆਰੋਪ ਸਿੱਧ ਨਹੀਂ ਹੋਏ, ਹਾਲੇ ਉਹ ਸਿਰਫ ਆਰੋਪੀ ਹੈ, ਤਾਂ ਰਾਤੋਂ ਰਾਤ ਉਸ ਦਾ ਘਰ ਢਾਹ ਦਿੱਤਾ ਜਾਂਦਾ ਹੈ। ਬੁਲਡੋਜ਼ਰ ਐਕਸ਼ਨ ਦੇ ਬੁਲਡੋਜ਼ਰ ਐਕਸ਼ਨ ਦਾ ਨਾਮ ਦਿੰਦੇ ਹੋਏ ਇਲੀਗਲ ਤਰੀਕੇ ਦਾ ਇਲੀਗਲ ਤਰੀਕੇ ਤੇ ਘਰ ਬਣਿਆ, ਇਸ ਇਸ ਦੀ ਆੜ ਵਿੱਚ ਕਈ ਵਾਰ ਘਰ ਢਾਏ ਗਏ ਨੇ, ਜਿਨ੍ਹਾਂ ਦੀਆਂ ਤਸਵੀਰਾਂ ਵੀ ਕਈ ਵਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਨੇ ਵਾਇਰਲ ਵੀ ਹੋਈਆਂ ਨੇ। ਤਾਂ ਹੁਣ ਉਸ ਤੋਂ ਬਾਅਦ ਰਿਟ ਪਟੀਸ਼ਨ ਫਾਈਲ ਕੀਤੀ ਗਈ ਸੁਪਰੀਮ ਕੋਰਟ ਵਿੱਚ, ਅੱਜ ਅੱਜ ਸੁਣਵਾਈ ਹੋਈ ਤੇ ਸੁਪਰੀਮ ਕੋਰਟ ਨੇ ਆਪਦਾ ਫੈਸਲਾ ਦੇ ਦਿੱਤਾ ਕਿ ਰਾਤੋਂ ਰਾਤ ਘਰ ਢਾਹ ਦੇਣਾ ਕਿਸੇ ਦਾ, ਕਿਸੇ ਪਰਿਵਾਰ ਨੂੰ, ਕਿਸੇ ਬੱਚਿਆਂ ਨੂੰ ਰਾਤੋਂ ਰਾਤ ਬੇਘਰ ਕਰ ਦੇਣਾ, ਇਹ ਕਿੱਥੋਂ ਦੀ ਇਨਸਾਨੀਅਤ ਹੈ, ਕਿੱਥੋਂ ਦਾ ਇਨਸਾਫ ਹੈ? ਜੇਕਰ ਕਿਸੇ ਇੱਕ ਅਪਰਾਧੀ ਨੇ ਅਪਰਾਧ ਕੀਤਾ ਵੀ ਹੈ ਤਾਂ ਉਸ ਦੀ ਸਜ਼ਾ ਉਸ ਦੇ ਪਰਿਵਾਰ ਨੂੰ ਕਿਉਂ ਮਿਲਣੀ ਚਾਹੀਦੀ ਹੈ? ਪਰਿਵਾਰ ਦੇ ਵਿੱਚ ਕੀ ਦੋਸ਼ ਹੈ? ਨਾਲ ਦੇ ਨਾਲ ਸੁਪਰੀਮ ਕੋਰਟ ਨੇ ਪੰਦਰਾਂ ਗਾਈਡਲਾਈਨਾਂ ਵੀ ਜਾਰੀ ਕੀਤੀਆਂ ਨੇ ਕਿ ਇਹਨਾਂ ਗਾਈਡਲਾਈਨਾਂ ਦੇ ਆਧਾਰ ਤੇ ਹੀ ਕਿਸੇ ਦਾ ਘਰ ਢਾਇਆ ਜਾਵੇਗਾ ਜਾਂ ਨਹੀਂ ਢਾਇਆ ਜਾਵੇਗਾ, ਕਿਉਂਕਿ ਅਕਸਰ ਇਹ ਵੇਖਿਆ ਜਾਂਦਾ ਸੀ ਜੇਕਰ ਕਿਸੇ ਬੰਦੇ ਦਾ ਗਲਤ ਇਲੀਗਲ ਘਰ ਕੋਈ ਬਣਿਆ ਤਾਂ ਉੱਥੋਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਉਸ ਨੂੰ ਨੋਟਿਸ ਜਾਂਦਾ ਹੈ, ਅੱਠ ਦਸ ਦਿਨ ਦਾ, ਪੰਦਰਾਂ ਵੀਹ ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਜਿਸ ਵਿੱਚ ਜਾ ਕੇ ਉਹ ਬੰਦਾ ਸਾਹਮਣੇ ਪੇਸ਼ ਹੁੰਦਾ ਤੇ ਆਪਣਾ ਪੱਖ ਰੱਖਦਾ। ਪਰ ਕਈ ਵਾਰ ਅਜਿਹਾ ਵੀ ਹੁੰਦਾ ਕਿ ਆਪਣੀ ਮਨਮਰਜ਼ੀ, ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਕਰਦੇ ਹੋਏ ਅਧਿਕਾਰੀ ਰਾਤੋਂ ਰਾਤ ਘਰ ਢਾਹ ਦਿੰਦੇ ਨੇ ਤੇ ਘਰ ਜਦੋਂ ਢਾਹ ਦਿੱਤਾ ਜਾਂਦਾ ਫਿਰ ਸਿੱਧਾ ਅਸਰ ਉਸਦੇ ਪਰਿਵਾਰ ਤੇ ਪੈਂਦਾ, ਪਰਿਵਾਰ ਵਿੱਚ ਵੀ ਉਸ ਪ੍ਰਸ਼ਾਸਨ ਦੇ ਖਿਲਾਫ, ਪ੍ਰਸ਼ਾਸਨ ਦੇ ਪ੍ਰਤੀ ਮਨ 'ਚ ਗੁੱਸਾ ਭਰਦਾ। ਫਿਰ ਕੱਲ੍ਹ ਨੂੰ ਫਿਰ ਜਦੋਂ ਕੋਈ ਉੱਨੀ ਇੱਕੀ ਹਰਕਤ ਹੋ ਜਾਂਦੀ ਹੈ, ਫਿਰ ਬਾਅਦ 'ਚ ਇਲਜ਼ਾਮ ਵੀ ਪਰਿਵਾਰ ਤੇ ਲੱਗਦੇ ਨੇ। ਤਾਂ ਅਜਿਹੀ ਕੋਈ ਵੀ ਸਿਚੁਏਸ਼ਨ ਭਵਿੱਖ ਵਿੱਚ ਨਾ ਬਣੇ, ਇਸ ਕਰਕੇ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਕਿ ਪੂਰੇ ਦੇਸ਼ ਭਰ ਵਿੱਚ ਪਹਿਲੇ ਤਾਂ ਬੁਲਡੋਜ਼ਰ ਐਕਸ਼ਨ ਬੰਦ ਹੋ ਜਾਣਾ ਚਾਹੀਦਾ ਤੇ ਦੂਜੇ ਤੌਰ ਤੇ ਪੰਦਰਾਂ ਹਦਾਇਤਾਂ ਦਿੱਤੀਆਂ ਨੇ ਜਿਨ੍ਹਾਂ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ। ਹਦਾਇਤਾਂ ਵਿੱਚ ਸਭ ਤੋਂ ਵੱਡੀ ਹਦਾਇਤ ਇਹ ਕਿ ਆਰੋਪੀ ਦਾ ਘਰ ਢਾਹ ਦੇਣਾ ਬਿਲਕੁਲ ਸਰਾਸਰ ਗਲਤ ਹੈ। ਘਰ ਸਿਰਫ ਉਸੇ ਬੰਦੇ ਦਾ ਢਾਇਆ ਜਾਣਾ ਚਾਹੀਦਾ ਜਿਹਦਾ ਘਰ ਸਰਕਾਰੀ ਜ਼ਮੀਨ ਤੇ ਬਣਿਆ ਹੋਵੇ, ਨ ਨਦੀ ਦੇ ਕਿਨਾਰੇ ਬਣਿਆ ਹੋਵੇ ਜਾਂ ਹੋਰ ਕੋਈ ਅਜਿਹੀ ਥਾਂ ਤੇ ਬਣਿਆ ਹੋਵੇ ਜਿਸ ਥਾਂ ਤੇ ਉਸ ਬੰਦੇ ਨੇ ਗੈਰ ਕਾਨੂੰਨੀ ਤਰੀਕੇ ਨਾਲ ਘਰ ਬਣਾਇਆ। ਤੇ ਉਹ ਵੀ ਇਹ ਨਹੀਂ ਕਿ ਰਾਤੋਂ ਰਾਤ ਨੋਟਿਸ ਜਾ ਕੇ ਲਗਾ ਦਿਓ ਤੇ ਸਵੇਰੇ ਉੱਠਦੇ ਨੂੰ ਉਹਦਾ ਘਰ ਢੇਓ ਢੇਰੀ ਕੀਤਾ ਹੋਵੇ, ਮਲਬਾ ਕੀਤਾ ਹੋਵੇ। ਪਹਿਲਾਂ ਜਾ ਕੇ ਨੋਟਿਸ ਲਗਾਉਣਾ ਚਾਹੀਦਾ ਹੈ, ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਜਾਵੇ ਬੰਦੇ ਨੂੰ, ਜਿਸ ਸ਼ੋਅ ਕੋਸ ਨੋਟਿਸ ਵਿੱਚ ਬੰਦਾ ਆ ਕੇ ਸਾਹਮਣੇ ਪੇਸ਼ ਹੋਵੇ ਤੇ ਆਪਣਾ ਪੱਖ ਰੱਖ ਸਕੇ। ਪਰ ਜੇਕਰ ਨਾਲ ਨਾਲ ਅਦਾਲਤ ਨੇ ਇਹ ਵੀ ਹਦਾਇਤ ਦਿੱਤੀ ਹੈ, ਜੇਕਰ ਕੋਈ ਅਧਿਕਾਰੀ ਇਹਨਾਂ ਗਾਈਡਲਾਈਨਸ ਤੋਂ ਬਾਹਰ ਜਾ ਕੇ, ਇਹਨਾਂ ਗਾਈਡਲਾਈਨਾਂ ਤੋਂ ਹਟ ਕੇ ਆਪ ਦੀ ਪਾਵਰ ਦਾ ਗਲਤ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇੱਦਾਂ ਗਲਤ ਇਸਤੇਮਾਲ ਕਰਦਾ ਜਾਂ ਕਿਸੇ ਬੇਗੁਨਾਹ ਦਾ, ਕਿਸੇ ਅਪਰਾਧੀ ਦਾ ਘਰ ਸਿਰਫ ਇਸ ਕਰਕੇ ਢਾਹ ਦਿੰਦਾ ਕਿ ਉਹਦੇ ਮਨ ਵਿੱਚ ਕੋਈ ਗੁੱਸਾ ਜਾਂ ਕੋਈ ਦਵੇਸ਼ ਹੈ, ਤਾਂ ਉਸ ਬੰਦੇ ਨੂੰ, ਉਸ ਬੰਦੇ ਉਸ ਆਰੋਪੀ ਦਾ ਜਾਂ ਜਿਹਦਾ ਘਰ ਢਾਇਆ ਗਿਆ, ਉਸ ਵਿਕਟਿਮ ਦਾ, ਉਸ ਪੀੜਤ ਦਾ ਸਾਰਾ ਘਰ ਦੁਬਾਰਾ ਬਣਾਉਣਾ ਬਣਾਉਣਾ ਪਵੇਗਾ ਖੁਦ ਆਪ ਦੇ ਖਰਚੇ ਤੋਂ, ਤੇ ਨਾਲ ਨਾਲ ਉਸ ਨੂੰ ਪੈਸੇ ਵੀ ਦੇਣੇ ਪੈਣਗੇ। ਤਾਂ ਵੱਡਾ ਇਤਿਹਾਸਿਕ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਾਲ ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਸੇ ਬੰਦੇ ਦਾ ਘਰ ਸਿਰਫ ਇਸ ਕਰਕੇ ਢਾਹ ਦਿੱਤਾ ਗਿਆ ਕਿ ਉਹ ਬੰਦਾ ਮੁਸਲਮਾਨ ਸੀ, ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਕਟੌਤੀ ਵੇਖਣ ਨੂੰ ਮਿਲੇਗੀ। ਇੱਕ ਵੱਡਾ ਫੈਸਲਾ ਸੁਣਾਉਂਦੇ ਹੋਏ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਕਿ ਪੂਰੇ ਦੇਸ਼ ਭਰ ਵਿੱਚ ਬੁਲਡੋਜ਼ਰ ਐਕਸ਼ਨ ਦੇ ਆੜ ਤੇ ਹੋਣ ਵਾਲੀ ਅਧਿਕਾਰੀਆਂ ਦੀ ਮਨਮਰਜ਼ੀ ਤੇ ਰੋਕ ਲੱਗ ਜਾਣੀ ਚਾਹੀਦੀ ਹੈ ਤੇ ਰੋਕ ਲਗਾ ਵੀ ਦਿੱਤੀ ਗਈ ਹੈ। ਬੁਲਡੋਜ਼ਰ ਐਕਸ਼ਨ ਦਾ ਜਦੋਂ ਵੀ ਨਾਮ ਬਾਹਰ ਆਉਂਦਾ ਤਾਂ ਅਕਸਰ ਇਹ ਵੇਖਿਆ ਜਾਂਦਾ ਹੈ ਕਿ ਕਿਵੇਂ ਰਾਤੋਂ ਰਾਤ ਲੋਕਾਂ ਦੇ ਘਰ ਤੇ ਨੋਟਿਸ ਲੱਗ ਜਾਂਦੇ ਨੇ ਤੇ ਨੋਟਿਸ ਲਗਾ ਕੇ ਉਹਨਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ। ਤਾਂ ਸਿੱਧਾ ਸਿੱਧਾ ਇਹਦਾ ਅਸਰ ਜਿਹੜਾ ਮੁਸਲਮਾਨਾਂ ਤੇ ਵੀ ਪੈਂਦਾ, ਕਿਉਂਕਿ ਇੱਕ ਰਿਟ ਫਾਈਲ ਕੀਤੀ ਗਈ ਸੀਗੀ ਸੁਪਰੀਮ ਕੋਰਟ ਵਿੱਚ ਇੱਕ ਮੁਸਲਿਮ ਆਰਗੇਨਾਈਜੇਸ਼ਨ ਵੱਲੋਂ ਕਿ ਕਿਹਾ ਗਿਆ ਕਿ ਭਾਰਤ ਦੇ ਤਿੰਨ ਵੱਡੇ ਸੂਬੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਇਹਨਾਂ ਸੂਬਿਆਂ ਵਿੱਚ ਤੇ ਰਾਜਸਥਾਨ, ਇਹਨਾਂ ਸੂਬਿਆਂ ਵਿੱਚ ਅਕਸਰ ਇਹ ਵੇਖਿਆ ਗਿਆ ਕਿ ਵੱਡੇ ਵੱਡੇ ਲੈਵਲ ਤੇ ਜਿਹੜਾ ਮੁਸਲਮਾਨਾਂ ਦੇ ਖਿਲਾਫ ਵਿਤਕਰਾ ਕੀਤਾ ਜਾਂਦਾ, ਉਹ ਵੀ ਇਸ ਤਰੀਕੇ ਦੇ ਨਾਲ ਜੇਕਰ ਕਿਸੇ ਮੁਸਲਮਾਨ ਤੇ ਕੋਈ ਕੋਈ ਆਰੋਪ ਲੱਗਿਆ, ਹਾਲੇ ਆਰੋਪ ਸਿੱਧ ਨਹੀਂ ਹੋਏ, ਹਾਲੇ ਉਹ ਸਿਰਫ ਆਰੋਪੀ ਹੈ, ਤਾਂ ਰਾਤੋਂ ਰਾਤ ਉਸ ਦਾ ਘਰ ਢਾਹ ਦਿੱਤਾ ਜਾਂਦਾ ਹੈ। ਬੁਲਡੋਜ਼ਰ ਐਕਸ਼ਨ ਦੇ ਬੁਲਡੋਜ਼ਰ ਐਕਸ਼ਨ ਦਾ ਨਾਮ ਦਿੰਦੇ ਹੋਏ ਇਲੀਗਲ ਤਰੀਕੇ ਦਾ ਇਲੀਗਲ ਤਰੀਕੇ ਤੇ ਘਰ ਬਣਿਆ, ਇਸ ਇਸ ਦੀ ਆੜ ਵਿੱਚ ਕਈ ਵਾਰ ਘਰ ਢਾਏ ਗਏ ਨੇ, ਜਿਨ੍ਹਾਂ ਦੀਆਂ ਤਸਵੀਰਾਂ ਵੀ ਕਈ ਵਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਨੇ ਵਾਇਰਲ ਵੀ ਹੋਈਆਂ ਨੇ। ਤਾਂ ਹੁਣ ਉਸ ਤੋਂ ਬਾਅਦ ਰਿਟ ਪਟੀਸ਼ਨ ਫਾਈਲ ਕੀਤੀ ਗਈ ਸੁਪਰੀਮ ਕੋਰਟ ਵਿੱਚ, ਅੱਜ ਅੱਜ ਸੁਣਵਾਈ ਹੋਈ ਤੇ ਸੁਪਰੀਮ ਕੋਰਟ ਨੇ ਆਪਦਾ ਫੈਸਲਾ ਦੇ ਦਿੱਤਾ ਕਿ ਰਾਤੋਂ ਰਾਤ ਘਰ ਢਾਹ ਦੇਣਾ ਕਿਸੇ ਦਾ, ਕਿਸੇ ਪਰਿਵਾਰ ਨੂੰ, ਕਿਸੇ ਬੱਚਿਆਂ ਨੂੰ ਰਾਤੋਂ ਰਾਤ ਬੇਘਰ ਕਰ ਦੇਣਾ, ਇਹ ਕਿੱਥੋਂ ਦੀ ਇਨਸਾਨੀਅਤ ਹੈ, ਕਿੱਥੋਂ ਦਾ ਇਨਸਾਫ ਹੈ? ਜੇਕਰ ਕਿਸੇ ਇੱਕ ਅਪਰਾਧੀ ਨੇ ਅਪਰਾਧ ਕੀਤਾ ਵੀ ਹੈ ਤਾਂ ਉਸ ਦੀ ਸਜ਼ਾ ਉਸ ਦੇ ਪਰਿਵਾਰ ਨੂੰ ਕਿਉਂ ਮਿਲਣੀ ਚਾਹੀਦੀ ਹੈ? ਪਰਿਵਾਰ ਦੇ ਵਿੱਚ ਕੀ ਦੋਸ਼ ਹੈ? ਨਾਲ ਦੇ ਨਾਲ ਸੁਪਰੀਮ ਕੋਰਟ ਨੇ ਪੰਦਰਾਂ ਗਾਈਡਲਾਈਨਾਂ ਵੀ ਜਾਰੀ ਕੀਤੀਆਂ ਨੇ ਕਿ ਇਹਨਾਂ ਗਾਈਡਲਾਈਨਾਂ ਦੇ ਆਧਾਰ ਤੇ ਹੀ ਕਿਸੇ ਦਾ ਘਰ ਢਾਇਆ ਜਾਵੇਗਾ ਜਾਂ ਨਹੀਂ ਢਾਇਆ ਜਾਵੇਗਾ, ਕਿਉਂਕਿ ਅਕਸਰ ਇਹ ਵੇਖਿਆ ਜਾਂਦਾ ਸੀ ਜੇਕਰ ਕਿਸੇ ਬੰਦੇ ਦਾ ਗਲਤ ਇਲੀਗਲ ਘਰ ਕੋਈ ਬਣਿਆ ਤਾਂ ਉੱਥੋਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਉਸ ਨੂੰ ਨੋਟਿਸ ਜਾਂਦਾ ਹੈ, ਅੱਠ ਦਸ ਦਿਨ ਦਾ, ਪੰਦਰਾਂ ਵੀਹ ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਜਿਸ ਵਿੱਚ ਜਾ ਕੇ ਉਹ ਬੰਦਾ ਸਾਹਮਣੇ ਪੇਸ਼ ਹੁੰਦਾ ਤੇ ਆਪਣਾ ਪੱਖ ਰੱਖਦਾ। ਪਰ ਕਈ ਵਾਰ ਅਜਿਹਾ ਵੀ ਹੁੰਦਾ ਕਿ ਆਪਣੀ ਮਨਮਰਜ਼ੀ, ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਕਰਦੇ ਹੋਏ ਅਧਿਕਾਰੀ ਰਾਤੋਂ ਰਾਤ ਘਰ ਢਾਹ ਦਿੰਦੇ ਨੇ ਤੇ ਘਰ ਜਦੋਂ ਢਾਹ ਦਿੱਤਾ ਜਾਂਦਾ, ਫਿਰ ਸਿੱਧਾ ਅਸਰ ਉਸਦੇ ਪਰਿਵਾਰ ਤੇ ਪੈਂਦਾ। ਪਰਿਵਾਰ ਵਿੱਚ ਵੀ ਉਸ ਪ੍ਰਸ਼ਾਸਨ ਦੇ ਖਿਲਾਫ, ਪ੍ਰਸ਼ਾਸਨ ਦੇ ਪ੍ਰਤੀ ਮਨ 'ਚ ਗੁੱਸਾ ਭਰਦਾ। ਫਿਰ ਕੱਲ੍ਹ ਨੂੰ ਫਿਰ ਜਦੋਂ ਕੋਈ ਉਨੀ ਇੱਕੀ ਹਰਕਤ ਹੋ ਜਾਂਦੀ ਹੈ, ਫਿਰ ਬਾਅਦ 'ਚ ਇਲਜ਼ਾਮ ਵੀ ਪਰਿਵਾਰ ਤੇ ਲੱਗਦੇ ਨੇ। ਤਾਂ ਅਜਿਹੀ ਕੋਈ ਵੀ ਸਿਚੁਏਸ਼ਨ ਭਵਿੱਖ ਵਿੱਚ ਨਾ ਬਣੇ, ਇਸ ਕਰਕੇ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਕਿ ਪੂਰੇ ਦੇਸ਼ ਭਰ ਵਿੱਚ ਪਹਿਲੇ ਤਾਂ ਬੁਲਡੋਜ਼ਰ ਐਕਸ਼ਨ ਬੰਦ ਹੋ ਜਾਣਾ ਚਾਹੀਦਾ ਤੇ ਦੂਜੇ ਤੌਰ ਤੇ ਪੰਦਰਾਂ ਹਦਾਇਤਾਂ ਦਿੱਤੀਆਂ ਨੇ ਜਿਨ੍ਹਾਂ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ। ਹਦਾਇਤਾਂ ਵਿੱਚ ਸਭ ਤੋਂ ਵੱਡੀ ਹਦਾਇਤ ਇਹ ਕਿ ਆਰੋਪੀ ਦਾ ਘਰ ਢਾਹ ਦੇਣਾ ਬਿਲਕੁਲ ਸਰਾਸਰ ਗਲਤ ਹੈ। ਘਰ ਸਿਰਫ ਉਸੇ ਬੰਦੇ ਦਾ ਢਾਇਆ ਜਾਣਾ ਚਾਹੀਦਾ ਜਿਹਦਾ ਘਰ ਸਰਕਾਰੀ ਜ਼ਮੀਨ ਤੇ ਬਣਿਆ ਹੋਵੇ, ਨਦੀ ਦੇ ਕਿਨਾਰੇ ਬਣਿਆ ਹੋਵੇ ਜਾਂ ਹੋਰ ਕੋਈ ਅਜਿਹੀ ਥਾਂ ਤੇ ਬਣਿਆ ਹੋਵੇ ਜਿਸ ਥਾਂ ਤੇ ਉਸ ਬੰਦੇ ਨੇ ਗੈਰ ਕਾਨੂੰਨੀ ਤਰੀਕੇ ਨਾਲ ਘਰ ਬਣਾਇਆ। ਤੇ ਉਹ ਵੀ ਇਹ ਨਹੀਂ ਕਿ ਰਾਤੋਂ ਰਾਤ ਨੋਟਿਸ ਜਾ ਕੇ ਲਗਾ ਦਿਓ ਤੇ ਸਵੇਰੇ ਉੱਠਦੇ ਨੂੰ ਉਹਦਾ ਘਰ ਢੇਓ ਢੇਰੀ ਕੀਤਾ ਹੋਵੇ, ਮਲਬਾ ਕੀਤਾ ਹੋਵੇ। ਪਹਿਲਾਂ ਜਾ ਕੇ ਨੋਟਿਸ ਲਗਾਉਣਾ ਚਾਹੀਦਾ ਹੈ, ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਜਾਵੇ ਬੰਦੇ ਨੂੰ, ਜਿਸ ਸ਼ੋਅ ਕੋਸ ਨੋਟਿਸ ਵਿੱਚ ਬੰਦਾ ਆ ਕੇ ਸਾਹਮਣੇ ਪੇਸ਼ ਹੋਵੇ ਤੇ ਆਪਣਾ ਪੱਖ ਰੱਖ ਸਕੇ। ਪਰ ਜੇਕਰ ਨਾਲ ਨਾਲ ਅਦਾਲਤ ਨੇ ਇਹ ਵੀ ਹਦਾਇਤ ਦਿੱਤੀ ਹੈ, ਜੇਕਰ ਕੋਈ ਅਧਿਕਾਰੀ ਇਹਨਾਂ ਗਾਈਡਲਾਈਨਸ ਤੋਂ ਬਾਹਰ ਜਾ ਕੇ, ਇਹਨਾਂ ਗਾਈਡਲਾਈਨਾਂ ਤੋਂ ਹਟ ਕੇ ਆਪ ਦੀ ਪਾਵਰ ਦਾ ਗਲਤ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇੱਦਾਂ ਗਲਤ ਇਸਤੇਮਾਲ ਕਰਦਾ ਜਾਂ ਕਿਸੇ ਬੇਗੁਨਾਹ ਦਾ, ਕਿਸੇ ਅਪਰਾਧੀ ਦਾ ਘਰ ਸਿਰਫ ਇਸ ਕਰਕੇ ਢਾਹ ਦਿੰਦਾ ਕਿ ਉਹਦੇ ਮਨ ਵਿੱਚ ਕੋਈ ਗੁੱਸਾ ਜਾਂ ਕੋਈ ਦਵੇਸ਼ ਹੈ, ਤਾਂ ਉਸ ਬੰਦੇ ਨੂੰ, ਉਸ ਬੰਦੇ ਉਸ ਆਰੋਪੀ ਦਾ ਜਾਂ ਜਿਹਦਾ ਘਰ ਢਾਇਆ ਗਿਆ, ਉਸ ਵਿਕਟਿਮ ਦਾ, ਉਸ ਪੀੜਤ ਦਾ ਸਾਰਾ ਘਰ ਦੁਬਾਰਾ ਬਣਾਉਣਾ ਬਣਾਉਣਾ ਪਵੇਗਾ ਖੁਦ ਆਪ ਦੇ ਖਰਚੇ ਤੋਂ, ਤੇ ਨਾਲ ਨਾਲ ਉਸ ਨੂੰ ਪੈਸੇ ਵੀ ਦੇਣੇ ਪੈਣਗੇ। ਤਾਂ ਵੱਡਾ ਇਤਿਹਾਸਿਕ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਾਲ ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਸੇ ਬੰਦੇ ਦਾ ਘਰ ਸਿਰਫ ਇਸ ਕਰਕੇ ਢਾਹ ਦਿੱਤਾ ਗਿਆ ਕਿ ਉਹ ਬੰਦਾ ਮੁਸਲਮਾਨ ਸੀ, ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਕਟੌਤੀ ਵੇਖਣ ਨੂੰ ਮਿਲੇਗੀ। ਇੱਕ ਵੱਡਾ ਫੈਸਲਾ ਸੁਣਾਉਂਦੇ ਹੋਏ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਕਿ ਪੂਰੇ ਦੇਸ਼ ਭਰ ਵਿੱਚ ਬੁਲਡੋਜ਼ਰ ਐਕਸ਼ਨ ਦੇ ਆੜ ਤੇ ਹੋਣ ਵਾਲੀ ਅਧਿਕਾਰੀਆਂ ਦੀ ਮਨਮਰਜ਼ੀ ਤੇ ਰੋਕ ਲੱਗ ਜਾਣੀ ਚਾਹੀਦੀ ਹੈ ਤੇ ਰੋਕ ਲਗਾ ਵੀ ਦਿੱਤੀ ਗਈ ਹੈ। ਬੁਲਡੋਜ਼ਰ ਐਕਸ਼ਨ ਦਾ ਜਦੋਂ ਵੀ ਨਾਮ ਬਾਹਰ ਆਉਂਦਾ ਹੈ ਤਾਂ ਅਕਸਰ ਇਹ ਵੇਖਿਆ ਜਾਂਦਾ ਹੈ ਕਿ ਕਿਵੇਂ ਰਾਤੋਂ ਰਾਤ ਲੋਕਾਂ ਦੇ ਘਰ ਤੇ ਨੋਟਿਸ ਲੱਗ ਜਾਂਦੇ ਨੇ ਤੇ ਨੋਟਿਸ ਲਗਾ ਕੇ ਉਹਨਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ। ਤਾਂ ਸਿੱਧਾ ਸਿੱਧਾ ਇਹਦਾ ਅਸਰ ਜਿਹੜਾ ਮੁਸਲਮਾਨਾਂ ਤੇ ਵੀ ਪੈਂਦਾ, ਕਿਉਂਕਿ ਇੱਕ ਰਿਟ ਫਾਈਲ ਕੀਤੀ ਗਈ ਸੀਗੀ ਸੁਪਰੀਮ ਕੋਰਟ ਵਿੱਚ ਇੱਕ ਮੁਸਲਿਮ ਆਰਗੇਨਾਈਜੇਸ਼ਨ ਵੱਲੋਂ ਕਿ ਕਿਹਾ ਗਿਆ ਕਿ ਭਾਰਤ ਦੇ ਤਿੰਨ ਵੱਡੇ ਸੂਬੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਇਹਨਾਂ ਸੂਬਿਆਂ ਵਿੱਚ ਤੇ ਰਾਜਸਥਾਨ, ਇਹਨਾਂ ਸੂਬਿਆਂ ਵਿੱਚ ਅਕਸਰ ਇਹ ਵੇਖਿਆ ਗਿਆ ਕਿ ਵੱਡੇ ਵੱਡੇ ਲੈਵਲ ਤੇ ਜਿਹੜਾ ਮੁਸਲਮਾਨਾਂ ਦੇ ਖਿਲਾਫ ਵਿਤਕਰਾ ਕੀਤਾ ਜਾਂਦਾ, ਉਹ ਵੀ ਇਸ ਤਰੀਕੇ ਦੇ ਨਾਲ ਜੇਕਰ ਕਿਸੇ ਮੁਸਲਮਾਨ ਤੇ ਕੋਈ ਕੋਈ ਆਰੋਪ ਲੱਗਿਆ, ਹਾਲੇ ਆਰੋਪ ਸਿੱਧ ਨਹੀਂ ਹੋਏ, ਹਾਲੇ ਉਹ ਸਿਰਫ ਆਰੋਪੀ ਹੈ, ਤਾਂ ਰਾਤੋਂ ਰਾਤ ਉਸ ਦਾ ਘਰ ਢਾਹ ਦਿੱਤਾ ਜਾਂਦਾ ਹੈ। ਬੁਲਡੋਜ਼ਰ ਐਕਸ਼ਨ ਦੇ ਬੁਲਡੋਜ਼ਰ ਐਕਸ਼ਨ ਦਾ ਨਾਮ ਦਿੰਦੇ ਹੋਏ ਇਲੀਗਲ ਤਰੀਕੇ ਦਾ ਇਲੀਗਲ ਤਰੀਕੇ ਤੇ ਘਰ ਬਣਿਆ, ਇਸ ਇਸ ਦੀ ਆੜ ਵਿੱਚ ਕਈ ਵਾਰ ਘਰ ਢਾਏ ਗਏ ਨੇ, ਜਿਨ੍ਹਾਂ ਦੀਆਂ ਤਸਵੀਰਾਂ ਵੀ ਕਈ ਵਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਨੇ ਵਾਇਰਲ ਵੀ ਹੋਈਆਂ ਨੇ। ਤਾਂ ਹੁਣ ਉਸ ਤੋਂ ਬਾਅਦ ਰਿਟ ਪਟੀਸ਼ਨ ਫਾਈਲ ਕੀਤੀ ਗਈ ਸੁਪਰੀਮ ਕੋਰਟ ਵਿੱਚ, ਅੱਜ ਅੱਜ ਸੁਣਵਾਈ ਹੋਈ ਤੇ ਸੁਪਰੀਮ ਕੋਰਟ ਨੇ ਆਪਦਾ ਫੈਸਲਾ ਦੇ ਦਿੱਤਾ ਕਿ ਰਾਤੋਂ ਰਾਤ ਘਰ ਢਾਹ ਦੇਣਾ ਕਿਸੇ ਦਾ, ਕਿਸੇ ਪਰਿਵਾਰ ਨੂੰ, ਕਿਸੇ ਬੱਚਿਆਂ ਨੂੰ ਰਾਤੋਂ ਰਾਤ ਬੇਘਰ ਕਰ ਦੇਣਾ, ਕਿੱਥੋਂ ਦੀ ਇਨਸਾਨੀਅਤ ਹੈ, ਕਿੱਥੋਂ ਦਾ ਇਨਸਾਫ ਹੈ? ਜੇਕਰ ਕਿਸੇ ਇੱਕ ਅਪਰਾਧੀ ਨੇ ਅਪਰਾਧ ਕੀਤਾ ਵੀ ਹੈ ਤਾਂ ਉਸ ਦੀ ਸਜ਼ਾ ਉਸ ਦੇ ਪਰਿਵਾਰ ਨੂੰ ਕਿਉਂ ਮਿਲਣੀ ਚਾਹੀਦੀ ਹੈ? ਪਰਿਵਾਰ ਦੇ ਵਿੱਚ ਕੀ ਦੋਸ਼ ਹੈ? ਨਾਲ ਦੇ ਨਾਲ ਸੁਪਰੀਮ ਕੋਰਟ ਨੇ ਪੰਦਰਾਂ ਗਾਈਡਲਾਈਨਾਂ ਵੀ ਜਾਰੀ ਕੀਤੀਆਂ ਨੇ ਕਿ ਇਹਨਾਂ ਗਾਈਡਲਾਈਨਾਂ ਦੇ ਆਧਾਰ ਤੇ ਹੀ ਕਿਸੇ ਦਾ ਘਰ ਢਾਇਆ ਜਾਵੇਗਾ ਜਾਂ ਨਹੀਂ ਢਾਇਆ ਜਾਵੇਗਾ, ਕਿਉਂਕਿ ਅਕਸਰ ਇਹ ਵੇਖਿਆ ਜਾਂਦਾ ਸੀ ਜੇਕਰ ਕਿਸੇ ਬੰਦੇ ਦਾ ਗਲਤ ਇਲੀਗਲ ਘਰ ਕੋਈ ਬਣਿਆ ਤਾਂ ਉੱਥੋਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਉਸ ਨੂੰ ਨੋਟਿਸ ਜਾਂਦਾ ਹੈ, ਅੱਠ ਦਸ ਦਿਨ ਦਾ, ਪੰਦਰਾਂ ਵੀਹ ਦਿਨਾਂ ਦਾ ਟਾਈਮ ਦਿੱਤਾ ਜਾਂਦਾ, ਜਿਸ ਵਿੱਚ ਜਾ ਕੇ ਉਹ ਬੰਦਾ ਸਾਹਮਣੇ ਪੇਸ਼ ਹੁੰਦਾ ਤੇ ਆਪਣਾ ਪੱਖ ਰੱਖਦਾ। ਪਰ ਕਈ ਵਾਰ ਅਜਿਹਾ ਵੀ ਹੁੰਦਾ ਕਿ ਆਪਣੀ ਮਨਮਰਜ਼ੀ, ਆਪਣੀ ਪਾਵਰ ਦਾ ਗਲਤ ਇਸਤੇਮਾਲ ਕਰਦੇ ਕਰਦੇ ਹੋਏ ਅਧਿਕਾਰੀ ਰਾਤੋਂ ਰਾਤ ਘਰ ਢਾਹ ਦਿੰਦੇ ਨੇ ਤੇ ਘਰ ਜਦੋਂ ਢਾਹ ਦਿੱਤਾ ਜਾਂਦਾ ਫਿਰ ਸਿੱਧਾ ਅਸਰ ਉਸਦੇ ਪਰਿਵਾਰ ਤੇ ਪੈਂਦਾ। ਪਰਿਵਾਰ ਵਿੱਚ ਵੀ ਉਸ ਪ੍ਰਸ਼ਾਸਨ ਦੇ ਖਿਲਾਫ, ਪ੍ਰਸ਼ਾਸਨ ਦੇ ਪ੍ਰਤੀ ਮਨ 'ਚ ਗੁੱਸਾ ਭਰਦਾ। ਫਿਰ ਕੱਲ੍ਹ ਨੂੰ ਫਿਰ ਜਦੋਂ ਕੋਈ ਉੱਨੀ ਇੱਕੀ ਹਰਕਤ ਹੋ ਜਾਂਦੀ ਹੈ, ਫਿਰ ਬਾਅਦ 'ਚ ਇਲਜ਼ਾਮ ਵੀ ਪਰਿਵਾਰ ਤੇ ਲੱਗਦੇ ਨੇ। ਤਾਂ ਅਜਿਹੀ ਕੋਈ ਵੀ ਸਿਚੁਏਸ਼ਨ ਭਵਿੱਖ ਵਿੱਚ ਨਾ ਬਣੇ, ਇਸ ਕਰਕੇ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਕਿ ਪੂਰੇ ਦੇਸ਼ ਭਰ ਵਿੱਚ ਪਹਿਲੇ ਤਾਂ ਬੁਲਡੋਜ਼ਰ ਐਕਸ਼ਨ ਬੰਦ ਹੋ ਜਾਣਾ ਚਾਹੀਦਾ ਤੇ ਦੂਜੇ ਤੌਰ ਤੇ ਪੰਦਰਾਂ ਹਦਾਇਤਾਂ ਦਿੱਤੀਆਂ ਨੇ ਜਿਨ੍ਹਾਂ ਦੇ ਆਧਾਰ ਤੇ ਕੰਮ ਹੋਣਾ ਚਾਹੀਦਾ। ਹਦਾਇਤਾਂ ਵਿੱਚ ਸਭ ਤੋਂ ਵੱਡੀ ਹਦਾਇਤ ਇਹ ਕਿ ਆਰੋਪੀ ਦਾ ਘਰ ਢਾਹ ਦੇਣਾ ਬਿਲਕੁਲ ਸਰਾਸਰ ਗਲਤ ਹੈ। ਘਰ ਸਿਰਫ ਉਸੇ ਬੰਦੇ ਦਾ ਢਾਇਆ ਜਾਣਾ ਚਾਹੀਦਾ ਜਿਹਦਾ ਘਰ ਸਰਕਾਰੀ ਜ਼ਮੀਨ ਤੇ ਬਣਿਆ ਹੋਵੇ, ਨ ਨਦੀ ਦੇ ਕਿਨਾਰੇ ਬਣਿਆ ਹੋਵੇ ਜਾਂ ਹੋਰ ਕੋਈ ਅਜਿਹੀ ਥਾਂ ਤੇ ਬਣਿਆ ਹੋਵੇ ਜਿਸ ਥਾਂ ਤੇ ਉਸ ਬੰਦੇ ਨੇ ਗੈਰ ਕਾਨੂੰਨੀ ਤਰੀਕੇ ਨਾਲ ਘਰ ਬਣਾਇਆ। ਤੇ ਉਹ ਵੀ ਇਹ ਨਹੀਂ ਕਿ ਰਾਤੋਂ ਰਾਤ ਨੋਟਿਸ ਜਾ ਕੇ ਲਗਾ ਦਿਓ ਤੇ ਸਵੇਰੇ ਉੱਠਦੇ ਨੂੰ ਉਹਦਾ ਘਰ ਢੇਓ ਢੇਰੀ ਕੀਤਾ ਹੋਵੇ, ਮਲਬਾ ਕੀਤਾ ਹੋਵੇ। ਪਹਿਲਾਂ ਜਾ ਕੇ ਨੋਟਿਸ ਲਗਾਉਣਾ ਚਾਹੀਦਾ ਹੈ, ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਜਾਵੇ ਬੰਦੇ ਨੂੰ, ਜਿਸ ਸ਼ੋਅ ਕੋਸ ਨੋਟਿਸ ਵਿੱਚ ਬੰਦਾ ਆ ਕੇ ਸਾਹਮਣੇ ਪੇਸ਼ ਹੋਵੇ ਤੇ ਆਪਣਾ ਪੱਖ ਰੱਖ ਸਕੇ। ਪਰ ਜੇਕਰ ਨਾਲ ਨਾਲ ਅਦਾਲਤ ਨੇ ਇਹ ਵੀ ਹਦਾਇਤ ਦਿੱਤੀ ਹੈ, ਜੇਕਰ ਕੋਈ ਅਧਿਕਾਰੀ ਇਹਨਾਂ ਗਾਈਡਲਾਈਨਸ ਤੋਂ ਬਾਹਰ ਜਾ ਕੇ, ਇਹਨਾਂ ਗਾਈਡਲਾਈਨਾਂ ਤੋਂ ਹਟ ਕੇ ਆਪ ਦੀ ਪਾਵਰ ਦਾ ਗਲਤ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਇੱਦਾਂ ਗਲਤ ਇਸਤੇਮਾਲ ਕਰਦਾ ਜਾਂ ਕਿਸੇ ਬੇਗੁਨਾਹ ਦਾ, ਕਿਸੇ ਅਪਰਾਧੀ ਦਾ ਘਰ ਸਿਰਫ ਇਸ ਕਰਕੇ ਢਾਹ ਦਿੰਦਾ ਕਿ ਉਹਦੇ ਮਨ ਵਿੱਚ ਕੋਈ ਗੁੱਸਾ ਜਾਂ ਕੋਈ ਦਵੇਸ਼ ਹੈ, ਤਾਂ ਉਸ ਬੰਦੇ ਨੂੰ, ਉਸ ਬੰਦੇ, ਉਸ ਆਰੋਪੀ ਦਾ ਜਾਂ ਜਿਹਦਾ ਘਰ ਢਾਇਆ ਗਿਆ, ਉਸ ਵਿਕਟਿਮ ਦਾ, ਉਸ ਪੀੜਤ ਦਾ ਸਾਰਾ ਘਰ ਦੁਬਾਰਾ ਬਣਾਉਣਾ ਬਣਾਉਣਾ ਪਵੇਗਾ ਖੁਦ ਆਪ ਦੇ ਖਰਚੇ ਤੋਂ, ਤੇ ਨਾਲ ਨਾਲ ਉਸ ਨੂੰ ਪੈਸੇ ਵੀ ਦੇਣੇ ਪੈਣਗੇ। ਤਾਂ ਵੱਡਾ ਇਤਿਹਾਸਿਕ ਫੈਸਲਾ ਲਿਆ ਗਿਆ ਹੈ ਤੇ ਇਹਦੇ ਨਾਲ ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਸੋਸ਼ਲ ਮੀਡੀਆ ਤੇ ਕਈ ਵੀਡੀਓ ਵਾਇਰਲ ਹੁੰਦੀਆਂ ਨੇ ਕਿ ਕਿਸੇ ਬੰਦੇ ਦਾ ਘਰ ਸਿਰਫ ਇਸ ਕਰਕੇ ਢਾਹ ਦਿੱਤਾ ਗਿਆ ਕਿ ਉਹ ਬੰਦਾ ਮੁਸਲਮਾਨ ਸੀ, ਇਹਨਾਂ ਵਿੱਚ ਵੀ ਬਹੁਤ ਜ਼ਿਆਦਾ ਕਟੌਤੀ ਵੇਖਣ ਨੂੰ ਮਿਲੇਗੀ।